ਆਓ ਗੁਰ ਸੰਗਤ ਜੀ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਤੇਜ ਸਿੰਘ ਰਾਹੀ, ਪਿੰਡ ਬੱਧਨੀ ਕਲਾਂ, ਆਪ ਸੰਗਤਾਂ ਦੇ ਨਾਲ ਇੱਕ ਕਵਿਤਾ ਸਾਂਝੀ ਕਰਨ ਲੱਗਿਆ ਹਾਂ। ਘਰੇ ਬੈਠੇ ਸੀ, ਮਨ ਦੇ ਵਿੱਚ ਵਿਚਾਰ ਆਈ ਵੀ ਆਪਾਂ ਹੁਣ ਬੈਠੇ ਬੈਠੇ ਕੀ ਕਰਾਂਗੇ, ਨਾਲੇ ਤਾਂ ਰੱਬ ਦਾ ਸ਼ੁਕਰਾਨਾ ਤੇ ਗੁਣਗਾਨ ਹੋ ਜਾਊਗਾ, ਤੇ ਨਾਲੇ ਆਪਾਂ ਆਪਣੀ ਰਿਆਜ਼ ਹੋ ਜਾਊਗੀ। ਆਓ ਕਵਿਤਾ ਦੇ ਬੋਲ ਨੇ, ਮਿਹਰ ਕਰੀਂ ਗੁਰ ਮੇਰੇ, ਮੈਂ ਹਉਮੈ ਨੇ ਘੇਰ ਲਿਆ। ਦੋਵੇਂ ਜੋੜਾਂ ਹੱਥ ਸਤਿਗੁਰੂ ਕਿਰਪਾ ਕਰ ਦੇਵੋ, ਵਿੱਚ ਕਲਪਣਾ ਫਿਰਦਾ ਦਾਤਾ ਮਿਹਰਾਂ ਕਰ ਦੇਵੋ। ਵਿੱਚ ਕਲਪਣਾ ਫਿਰਦਾ ਦਾਤਾ ਮਿਹਰਾਂ ਕਰ ਦੇਵੋ। ਕਾਲ ਸ਼ਿਕਾਰੀ ਆ ਕੇ ਕਾਬੂ, ਕਾਲ ਸ਼ਿਕਾਰੀ ਆ ਕੇ ਕਾਬੂ ਕਰ ਇੱਕ ਸ਼ੇਰ ਲਿਆ। ਮਿਹਰ ਕਰੀਂ ਗੁਰ ਮੇਰੇ, ਮੈਂ ਹਉਮੈ ਨੇ ਘੇਰ ਲਿਆ। ਮਿਹਰ ਕਰੀਂ ਗੁਰ ਮੇਰੇ, ਮੈਂ ਹਉਮੈ ਨੇ ਘੇਰ ਲਿਆ। ਮਾਨ ਹੋ ਗਿਆ ਮੈਨੂੰ ਮਾਇਆ ਅਤੇ ਜੰਗੀਰਾਂ ਦਾ, ਮੈਨੂੰ ਭੁੱਲ ਗਿਆ ਚੇਤਾ ਆਪਣੇ ਹੈ ਗੁਰ ਪੀਰਾਂ ਦਾ। ਮੈਨੂੰ ਭੁੱਲ ਗਿਆ ਚੇਤਾ ਹੈ ਆਪਣੇ ਗੁਰ ਪੀਰਾਂ ਦਾ। ਭੁੱਲ ਕੀਤੀ ਹੈ ਵੱਡੀ ਯਾਰਾ, ਗਲ ਤੇ ਫੇਰ ਲਿਆ। ਮਿਹਰ ਕਰੀਂ ਗੁਰ ਮੇਰੇ, ਮੈਂ ਹਉਮੈ ਨੇ ਘੇਰ ਲਿਆ। ਮਿਹਰ ਕਰੀਂ ਗੁਰ ਮੇਰੇ, ਮੈਂ ਹਉਮੈ ਨੇ ਘੇਰ ਲਿਆ। ਬਿਨਾਂ ਵਜ੍ਹਾ ਤੋਂ ਆਕੜ ਆਕੜ ਕੇ ਬਸ ਰਹਿੰਦਾ ਸੀ, ਛੱਡ ਕੇ ਸੰਗਤ ਗੁਰ ਦੀ ਮਨ ਹੰਕਾਰਿਆ ਰਹਿੰਦਾ ਸੀ। ਛੱਡ ਕੇ ਸੰਗਤ ਗੁਰ ਦੀ ਮਨ ਹੰਕਾਰਿਆ ਰਹਿੰਦਾ ਸੀ। ਓ ਬਖਸ਼ ਲਵੋ ਗੁਰ ਮੇਰੇ ਮੈਂ, ਬਖਸ਼ ਲਵੋ ਗੁਰ ਮੇਰੇ ਮੈਂ, ਕਲਯੁਗ ਨੇ ਘੇਰ ਲਿਆ। ਮਿਹਰ ਕਰੀਂ ਗੁਰ ਮੇਰੇ, ਮੈਂ ਹਉਮੈ ਨੇ ਘੇਰ ਲਿਆ। ਮਿਹਰ ਕਰੀਂ ਗੁਰ।